ਜਿਹੜਾ ਸਾਡਾ ਯੁੱਧ ਨਸ਼ਾ ਬਰਦੂ ਚੱਲ ਰਿਹਾ ਉਹਦੇ ਤਹਿਤ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਪਿਛਲੇ 1 ਮਾਰਚ ਤੋਂ ਲੈ ਕੇ ਹੁਣ ਤੱਕ ਕਾਫੀ ਜੜੀ ਹੈਗੀ ਇਹਦੇ ਚ ਕਾਮਯਾਬੀਆਂ ਵੀ ਹਾਸਲ ਕੀਤੀ ਗਈ ਸਾਡੇ ਵੱਲੋਂ ਕਰੀਬ 1200 ਜਿਹੜੇ ਹੈਗੇ ਆ 1200 ਇਸ ਤਰੀਕੇ ਦੇ ਜਿਹੜੇ ਕੋਈ ਛੋਟੇ ਵੱਡੇ ਨਸ਼ਾ ਤਸਕਰ ਆ ਪੈਡਲਰ ਸੀ ਕੇ ਇਲਾਕੇ ਦੇ ਵਿੱਚ ਉਹਨਾਂ ਨੂੰ ਫੜਕੇ ਜੇਲ੍ਹ ਚ ਭੇਜਿਆ ਗਿਆ ਉਸ ਤੋਂ ਇਲਾਵਾ ਕਰੀਬ 800 ਦੇ ਕਰੀਬ ਜਿਹੜੇ ਇਹੋ ਜਿਹੇ ਸਾਡੇ ਜਿਹੜੇ ਵਾਸੀ ਸੀਗੇ ਵਸਨੀਕ ਸੀ ਜਿਹੜੇ ਕਿ ਇਹ ਨਸ਼ੇ ਦੀ ਤੋਲ ਦੇ ਆਦੀ ਸਨ ਜਾਂ ਇਸ ਤੋਂ ਬਿਮਾਰ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਭੇਜ ਕੇ ਯਾਨੀ ਕਿ ਨਸ਼ਾ ਛੁਡਾਊ ਕੇਂਦਰ ਭੇਜ ਕੇ ਉਹਨਾਂ ਦਾ ਇਲਾਜ ਉਹਨਾਂ ਦਾ ਜਿਹੜਾ ਹੈ ਇਲਾਜ ਕਰਵਾਇਆ ਜਾ ਰਿਹਾ ਇਸ ਤੋਂ ਇਲਾਵਾ ਜਿਹੜੇ ਬੱਚੇ ਜਿਨ੍ਹਾਂ ਦਾ ਇਲਾਜ ਹੋ ਗਿਆ ਕਈਆਂ ਨੂੰ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਨੌਕਰੀ ਵੀ ਇੰਡਸਟਰੀ ਦੇ ਵਿੱਚ ਵੀ ਦਿਲਾਈ ਗਈਆਂ ਤੇ ਉਹਨਾਂ ਨੇ ਆਪ ਵੀ ਕਈਆਂ ਦੇ ਵਿੱਚ ਸੈਲਫ এমਪਲॉयਮੈਂਟ ਲਿੱਤਾ ਕਈਆਂ ਨੇ ਜਿਹਦੇ ਤੇ ਅੱਜ ਦੀ ਜਿਹੜੀ ਹੈ ਕਾਸੋ ਦੀ ਕਾਰਪ ਉਸੇ ਲੜੀ ਦੇ ਵਿੱਚ ਅੱਜ ਹੀ ਆਪਣੀ ਇੱਕ ਸਰਚ ਆਪਰੇਸ਼ਨ ਚੱਲ ਰਿਹਾ ਹੈ ਜਿਹਨੂੰ ਐਸਪੀ ਡੀ ਸਾਹਿਬ ਐਸਪੀ ਹੈੱਡ ਕੁਆਟਰ ਤੇ ਐਸਪੀ ਪੀਬੀਏ ਇਹ ਜ਼ਿਲ੍ਹੇ ਪੱਧਰ ਤੇ ਸਾਡੇ ਐਸਪੀ ਸਾਹਿਬਾਨ ਤੇ ਸਾਰੇ ਡੀਐਸਪੀ ਹਮਲੋ ਡੀਐਸਪੀ ਫਤਿਹਗੜ ਸਾਹਿਬ ਬੱਸੀ ਡੀਐਸਪੀ ਖਮਾਨਾ ਸਾਰੇ ਖਮਾਨੋ ਸਾਰੇ ਜਿਹੜੇ ਡੀਐਸਪੀ ਸਾਹਿਬਾਨ ਇਹਨੂੰ ਸਾਰੇ ਲੀਡ ਕਰ ਰਹੇ ਆ ਆਪਣੇ ਤੌਰ ਤੇ ਤੇ ਇਹਦੇ ਵਿੱਚ ਵਕਫ ਵਕ ਟੀਮਾਂ ਐਸਐਚਓ ਸਾਹਿਬਾਨ ਵੱਲੋਂ ਚੌਕੀ ਇੰਚਾਰजेस ਵੱਲੋਂ ਹੋਰ ਸੀਆਈਏ ਇੰਚਾਰਜ ਵੱਲੋਂ ਵਕਫ ਵਕ ਟੀਮਾਂ ਬਣਾਈਆਂ ਗਿਆ ਨੇ ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੀ ਹੈਗੀ ਢੇਹਾ ਬਸਤੀ ਜਿਹੜੀ ਹੈਗੀ ਇੱਥੇ ਖੜੇ ਹੋਏ ਆ ਤੇ ਅੱਜ ਸਾਡੀ ਸਾਰੀ ਜਿਹੜੀ ਹੈਗੀ ਇੱਥੇ ਕਾਰਵਾਈ ਚੱਲ ਰਹੀ ਹੈ ਹੁਣ ਤੱਕ ਕਰੀਬ 11 ਜਿਹੜੇ ਹੈਗੇ ਆ ਇਸ ਤਰੀਕੇ ਦੇ ਬੰਦੇ ਅਸੀਂ ਰਾਉਂਡ ਅਪ ਕਰ ਚੁੱਕੇ ਜਿਨ੍ਹਾਂ ਨੂੰ ਸਾਡੀ ਟੀਮ ਜਿਨ੍ਹਾਂ ਨੂੰ ਵੈਰੀਫਾਈ ਕਰ ਰਹੀ ਹੈ ਜਿਨ੍ਹਾਂ ਦੇ ਉਹਨਾਂ ਦੇ ਰਿਕਾਰਡ ਦੇ ਬਾਰੇ ਐਂਟੀਸੀਡੈਂਟਸ ਬਾਰੇ ਤੇ ਉਹ ਫਿਰ ਆ ਕੇ ਆਫਟਰ ਵੈਰੀਫਿਕੇਸ਼ਨ ਜੋ ਵੀ ਬੜਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਅਮਲ ਚੱਲਦੀ ਰਹੂਗੀ ਇਸ ਤੋਂ ਇਲਾਵਾ ਮੈਂ মিডিਆ ਦੇ ਸੱਜਣਾ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮਾ ਦੇ ਵਿੱਚ ਜਿਹੜੇ ਡਰੱਗ ਦੇ ਕੰਜ਼ਮਪਸ਼ਨ ਦੇ ਹੌਟ ਸਪਾਟਸ ਹੈ ਬਿਕੋਸ ਸਾਨੂੰ মিডিਆ ਦੇ ਰਾਹੀਂ ਲੋਕਾਂ ਰਾਹੀਂ ਫੀਡਬੈਕ ਮਿਲਦੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਕੋਈ ਅਬੈਂਡੰਟ ਪਲੇਸਿਸ ਹੁੰਦੇ ਆ ਕੋਈ ਪਾਰਕ ਹੁੰਦੇ ਆ ਕਿਤੇ ਕੋਈ ਰੇਲਵੇ ਸਟੇਸ਼ਨ ਦੇ ਕੋਲ ਇਧਰ ਜਿਹੜੇ ਹੈਗੇ ਆ ਜਿੱਥੇ ਪ੍ਰੋਪਰ ਲਾਈਟਲਿੰਗ ਨਹੀਂ ਹੁੰਦੀ ਪ੍ਰੋਪਰ ਇਲੈਕਟ੍ਰਿਸਿਟੀ ਨਹੀਂ ਹੁੰਦੀ ਉੱਥੇ ਜਿਹੜੇ ਇਸ ਤਰੀਕੇ ਦੇ ਬੰਦੇ ਉੱਥੇ ਇਕੱਠੇ ਹੋ ਕੇ ਇਸ ਤਰੀਕੇ ਦੀ ਕੁਝ ਐਂਟੀ ਸੋਸ਼ਲ ਐਕਟੀਵਿਟੀਆਂ ਜਾਂ ਕੁਝ ਡਰੱਗ ਵਗੈਰਾ ਲੈਣਦੇ ਜਿਹੜੇ ਹੈਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਤੇ ਸਾਡੀ ਜਿਹੜੀ ਟੀਮ ਹੁਣ ਇਸ ਤੇ ਵੀ ਕੰਮ ਕਰ ਰਹੀ ਹੈ ਤੇ ਕੋਈ ਵੀ ਅਬੈਂਡੰਟ ਪਲੇਸ ਹੈ ਜਾਂ ਕੋਈ ਆਈਸੋਲੇਟਿਡ ਜਗ੍ਹਾ ਹੈਗੀ ਆ ਉੱਥੇ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਪ੍ਰੋਪਰ ਇਨਫਰਾਸਟ੍ਰਕਚਰ ਉੱਥੇ ਆਵੇ ਜਿਵੇਂ ਕਿ ਰੋਡ ਰੋਡ ਕ ਇਦੇ ਨਾਲ-ਨਾਲ ਸਾਡੀ ਵੀ ਪੁਲਿਸ ਵੱਲੋਂ ਅਸੀਂ ਉੱਥੇ ਜਿਹੜੀ ਹੈ ਗਸ਼ਤ ਵਧਾਵਾਂਗੇ ਆਪਣੇ ਵੱਲੋਂ ਤੇ ਕੈਮਰਿਆਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਕੈਮਰਿਆਂ ਦੀ ਨਿਗਰਾਨੀ ਹੇਠ ਲਾਈਏ ਤਾਂ ਕਿ ਜਿਹੜੇ ਮਾੜੇ ਅਨਸਰ ਹੈ ਇਹਨਾਂ ਦੇ ਮਨ 'ਚ ਡਰ ਪਵੇ ਤੇ ਜਿਹੜੇ ਚੰਗੇ ਬੰਦੇ ਹੈਗੇ ਆ ਉਹਨਾਂ ਦੇ ਮਨ 'ਚ ਇੱਕ ਟਰਸਟ ਹੋਏ ਇੱਕ ਕੌਨਫੀਡੈਂਸ ਦੀ ਜਿਹੜੀ ਹੈਗੀ ਭਾਵਨਾ ਹੈ ਤੇ ਬਾਕੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਮੀਡੀਆ ਦੇ ਰਾਹੀਂ ਕਿ ਜੇ ਅਗਰ ਤੁਹਾਨੂੰ ਕਿਸੇ ਵੀ ਤਰੀਕੇ ਦੀ ਡਰੱਗਸ ਨੂੰ ਲੈ ਕੇ ਹੋਰ ਵੀ ਕਿਸੇ ਤਰੀਕੇ ਦੀ ਕੋਈ ਐਂਟੀ-ਸੋਸ਼ਲ ਇਲੈਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ ਤੇ ਸਰਕਾਰ ਵੱਲੋਂ ਜਾਰੀ ਸੇਫ 112 ਦਾ ਨੰਬਰ ਹੋ ਜਾਂ ਡਾਇਰੈਕਟਲੀ ਵੀ ਤੁਸੀਂ ਕਿਸੇ ਵੀ ਸੀਨੀਅਰ ਅਫਸਰ ਐਸ ਐਚਓ ਸਾਹਿਬਾਨੇ ਕਿਸੇ ਵੀ ਸਾਡੇ ਮੁਲਾਜ਼ਮ ਨੂੰ ਆ ਕੇ ਇਤਲਾਹ ਦੇ ਸਕਦੇ ਤੁਹਾਡੀ ਜਿਹੜੀ ਹੈ ਜਾਣਕਾਰੀ ਹੈ ਇਹਨੂੰ ਕਨਫਿਡੈਂਸ਼ੀਅਲ ਰੱਖਿਆ ਜਾਏਗਾ ਤੇ ਟਾਈਮ ਬౌੰਡ ਮੈਨਰ ਦੇ ਵਿੱਚ ਇੱਥੇ ਜਿਹੜੀ ਬੰਦੀ ਗਾਣੀ ਕਰ ਰਹੀ ਇਸ ਤੇ ਕਰੀ ਚ